ਪੰਜਾਬੀਓ, ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਸਾਹਮਣੇ ਇੱਕ ਬਹੁਤ ਵੱਡੀ ਜ਼ਰੂਰੀ ਸੂਚਨਾ ਭਾਈ ਅੰਮ੍ਰਿਤਪਾਲ ਸਿੰਘ ਦੇ ਲਈ, ਜਿਹੜੀ ਕਿ ਗੰਭੀਰਤਾ ਦੇ ਨਾਲ ਸੋਚਣ ਦੀ ਲੋੜ ਆ। ਮੈਂ ਚਾਹੁੰਦਾ ਕਿ ਪੰਜਾਬ ਦੇ ਬੱਚੇ ਬੱਚੇ ਦੇ ਕੰਨ ਦੇ ਵਿੱਚ ਪੈ ਜੇ ਇਹ ਆਵਾਜ਼, ਜਿਹੜੀ ਕਿ ਹਰ ਮਾਂ ਨੂੰ, ਹਰ ਭੈਣ ਨੂੰ ਤੇ ਹਰ ਬਜ਼ੁਰਗ ਤੇ ਨੌਜਵਾਨ ਨੂੰ ਇਸ ਗੱਲ ਦਾ ਪਤਾ ਹੋਣਾ ਜ਼ਰੂਰੀ ਹੈ। ਬੱਚੇ ਬੱਚੇ ਦੇ ਨਾਲ ਜੁੜੀ ਹੋਈ ਗੱਲ ਜਿਹੜੀ ਮੈਂ ਤੁਹਾਨੂੰ ਦੱਸਣ ਜਾ ਰਿਹਾ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੈ ਗੱਲ ਇਹ, ਆਪਣੇ ਬੱਚਿਆਂ ਦੀ ਗੱਲ। ਤਾਂ ਤੁਸੀਂ ਕਹੋਗੇ ਕਿ ਬੱਚਿਆਂ ਦੇ ਨਾਲ ਕਿਹੜੀ ਗੱਲ ਜੁੜੀ ਹੈ, ਤਾਂ ਮੈਂ ਇਹੀ ਤੁਹਾਡੇ ਸਾਹਮਣੇ ਚਾਨਣਾ ਪਾਉਣਾ ਚਾਹੁੰਦਾ। ਇੱਕ ਪੰਜਾਬ ਦਾ ਉਹ ਨੌਜਵਾਨ, ਜਿਹੜੇ ਪੰਜਾਬ ਦੇ ਨੌਜਵਾਨੀ ਨੂੰ ਮਰਨ ਤੋਂ ਨਸ਼ਿਆਂ ਦੇ ਨਾਲ ਘਾਣ ਹੋ ਰਿਹਾ ਸੀ, ਸਾਡਾ ਸਰਕਾਰਾਂ ਦੁਆਰਾ ਕੀਤਾ ਜਾ ਰਿਹਾ ਸੀ, ਇਸ ਘਾਣ ਤੋਂ ਬਚਾਉਣ ਦੀ ਵੱਡੀ ਕੋਸ਼ਿਸ਼ ਕੀਤੀ ਆ ਭਾਈ ਅੰਮ੍ਰਿਤਪਾਲ ਸਿੰਘ ਨੇ। ਤਾਂ ਮੈਂ ਚਾਹੁੰਦਾ ਵੀ ਹਰ ਇੱਕ ਚੁੱਲ੍ਹੇ ਤੱਕ ਇਹ ਆਵਾਜ਼ ਤੁਹਾਡੇ ਕਮੈਂਟ, ਤੁਹਾਡੇ ਲਾਈਕ ਇਹਨੂੰ ਪਹੁੰਚਾਉਣਗੇ। ਤੁਹਾਡੇ ਜਿਹੜੇ ਕਮੈਂਟ ਹੋਣਗੇ, ਉਹਨਾਂ ਦੇ ਵਿੱਚ ਤੁਸੀਂ ਆਪਣੀ ਪ੍ਰਤੀਕਿਰਿਆ, ਆਪਣੀ ਰਾਏ ਵੀ ਲਿਖ ਸਕਦੇ ਹੋ, ਕਿਉਂਕਿ ਉਹਨਾਂ ਨੂੰ ਲੋਕ ਪੜ੍ਹਦੇ ਨੇ। ਤੁਹਾਡਾ ਆਪਣਾ ਨਾਮ ਵੀ ਉਹਦੇ ਵਿੱਚ ਦਰਜ ਕਰਨਾ ਤੁਸੀਂ। ਮੇਰੀ ਅੱਜ ਦੀ ਜਿਹੜੀ ਅਪੀਲ ਹੈ, ਇਹ ਬੜੀ ਇੱਕ ਅਹਿਮ ਸਾਬਤ ਹੋਊਗੀ ਤੁਹਾਡੇ ਸਾਹਮਣੇ, ਕਿਉਂਕਿ ਇਹ ਅਪੀਲ ਭਾਈ ਅੰਮ੍ਰਿਤਪਾਲ ਸਿੰਘ ਇਕੱਲੇ ਦੇ ਲਈ ਨਹੀਂ ਹੈ। ਇਹ ਅਪੀਲ ਤੁਹਾਡੇ ਆਪਣੇ ਬੱਚਿਆਂ ਦੇ ਪ੍ਰਤੀ, ਚਾਹੇ ਤੁਸੀਂ ਕੋਈ ਵੀ ਹੋ, ਕਿਸੇ ਵੀ ਕੈਟਾਗਰੀ ਚ ਆਉਂਦੇ ਹੋ, ਚਾਹੇ ਕੋਈ ਮਰਜ਼ੀ। ਆਪਾਂ ਦੇਖੋ, ਵੱਡੇ ਛੋਟੇ ਸਾਰੇ ਨੇ ਪੰਜਾਬ ਦੇ ਵਿੱਚ, ਕੋਈ ਕਿਸਾਨ ਹੈ, ਕੋਈ ਮਜ਼ਦੂਰ ਹੈ, ਕੋਈ ਵਪਾਰੀ ਹੈ, ਕੋਈ ਸੇਠ ਹੈ ਜਾਂ ਕੋਈ ਵੀ ਹੈ, ਤਾਂ ਸਾਰੇ ਇਸ ਗੱਲ ਦੇ ਥੱਲੇ ਆਉਂਦੇ ਨੇ ਜਿਹੜੀ ਮੈਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ। ਗੱਲ ਹੈ ਕੀ ਹੈ, ਭਾਈ ਅੰਮ੍ਰਿਤਪਾਲ ਸਿੰਘ ਨਸ਼ਿਆਂ ਦੇ ਵਿਰੁੱਧ ਮੁਹਿੰਮ ਸੀ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਪਰ ਜਿਹੜੇ ਸਾਡੇ ਨੌਜਵਾਨ ਪੰਜਾਬ ਦੇ ਇਸ ਧਰਤੀ ਨੂੰ ਅਲਵਿਦਾ ਕਹਿ ਗਏ, ਚਿੱਟੇ ਦੀ ਭੇਟ ਚੜ੍ਹੇ ਨੇ, ਮੈਂ ਉਹਨਾਂ ਨੂੰ ਤਾਂ ਦੇਖੋ ਵਾਪਸ ਆਪਾਂ ਨਹੀਂ ਲਿਆ ਸਕਦੇ, ਪਰ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਜਵਾਕ, ਆਉਣ ਵਾਲੀਆਂ ਨਸਲਾਂ ਤਬਾਹ ਹੋਣ ਤੋਂ ਬਚਾਉਣ ਦੀ ਜਿਹੜੀ ਕਿ ਇੱਕ ਉਪਰਾਲਾ, ਇੱਕ ਕੋਸ਼ਿਸ਼ ਕਰਦੇ ਆ, ਤਾਂ ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ ਇਹਦੇ ਗੱਲ ਦੇ ਵਿੱਚ।
ਜਿਹੜੀ ਇਹ ਵੀਡੀਓ ਮੈਂ ਸ਼ੇਅਰ ਕਰਨ ਦੀ ਗੱਲ ਕੀਤੀ ਹੈ, ਇਹਦੇ ਵਿੱਚ ਦਾ ਰਾਜ ਇਹ ਹੈ ਵੀ ਹਰ ਬੰਦੇ ਦੇ ਕੰਨਾਂ ਦੇ ਵਿੱਚ ਇਹ ਆਵਾਜ਼ ਪੈਣੀ ਹੈ, ਤੇ ਜਦੋਂ ਇਹ ਆਵਾਜ਼ ਪੈਣੀ ਹੈ ਤੇ ਮੈਂ ਚਾਹੁੰਦਾ ਵੀ ਤੁਹਾਡੇ ਜਿਹੜੇ ਕਮੈਂਟ ਪੜ੍ਹਨ ਲੋਕ, ਤੁਸੀਂ ਐਸੇ ਕਮੈਂਟ ਕਰੋ ਕਿ ਸਰਕਾਰਾਂ ਨੂੰ ਵੀ ਨੀਂਦ ਜਾਗੇ ਉਹਨਾਂ ਦੀ, ਜਿਹੜੇ ਕਿ ਸਾਡਾ ਹਲੇ ਤੱਕ ਪੰਜਾਬ ਦੇ ਵਿੱਚ ਇੱਕ ਪਰਸੈਂਟ ਤੱਕ ਸਹੀ ਮਾਇਨਿਆਂ ਦੇ ਵਿੱਚ ਕੰਮ ਨਹੀਂ ਕਰ ਪਾਈ ਸਰਕਾਰ। ਤਾਂ ਹੁਣ ਜਿਹੜਾ ਆਉਣ ਵਾਲਾ ਭਿਆਨਕ ਸਮਾਂ, ਉਹਦੇ ਉੱਤੇ ਆਪਾਂ ਨੂੰ ਗੌਰ ਕਰਨੀ ਚਾਹੀਦੀ ਹੈ ਕਿ ਨਹੀਂ? ਸੋ ਇਸੇ ਕਰਕੇ ਮੈਂ ਇਹ ਵੀਡੀਓ ਸਪੈਸ਼ਲ ਇਸ ਤਰ੍ਹਾਂ ਬਣਾਉਣ ਦਾ ਸਮਝਿਆ ਕਿ ਸਾਡੇ ਜਿਹੜੇ ਭੈਣ ਭਰਾ ਪੰਜਾਬ ਦੇ, ਚਾਹੇ ਉਹਨਾਂ ਕੋਲੇ ਟਾਈਮ ਨਾ ਹੋਵੇ, ਮੈਨੂੰ ਪਤਾ ਹੈ ਅੱਜ ਕੱਲ ਹੋੜ ਬੜੀ ਲੰਬੀ ਆ ਮੱਚੀ ਜਿਹੜੀ ਪੰਜਾਬ ਦੇ ਵਿੱਚ ਕੀ ਹੈ, ਕੋਈ ਕਿਧਰੇ ਨੂੰ ਭੱਜਦਾ, ਕੋਈ ਕਿਧਰੇ ਨੂੰ। ਸਰਕਾਰਾਂ ਨੇ ਇੰਨਾ ਯਾਨੀ ਮਾੜਾ ਹਾਲ ਕਰ ਦਿੱਤਾ, ਮਜ਼ਦੂਰ ਕੋਲ ਟਾਈਮ ਨਹੀਂ, ਉਹਦੇ ਦਿਮਾਗ ਦੇ ਵਿੱਚ ਪਤਾ ਨਹੀਂ ਕੀ ਚੱਲਦਾ, ਸਵੇਰ ਦਿਹਾੜੀ ਨਹੀਂ ਲੱਗਦੀ, ਸ਼ਾਮ ਨੂੰ ਬੰਦਾ ਉਦਾਸ ਹੋ ਕੇ ਪੈ ਜਾਂਦਾ। ਇੱਕ ਮਹੀਨੇ ਦੇ ਵਿੱਚ ਮੈਂ ਕਹਿੰਦਾ ਪੰਜ ਦਿਹਾੜੀਆਂ ਲੱਗਦੀਆਂ ਹੋਣੀਆਂ। ਇਹ ਵੀ ਇੱਕ ਸੋਚਣ ਦਾ ਵਿਸ਼ਾ ਹੈ। ਕਿਸਾਨੀ ਨੂੰ ਮਾਰ ਦਿੱਤਾ, ਕਿਸਾਨੀ ਮੰਡੀਆਂ ਦੇ ਵਿੱਚ ਤੁਹਾਡੇ ਸਾਹਮਣੇ ਰੁਲੀ ਹੈ, ਇਹ ਵੀ ਮਰ ਗਏ ਨੇ। ਔਰ ਦੂਜੇ ਪਾਸੇ ਵਪਾਰੀ, ਵਪਾਰੀਆਂ ਨੂੰ ਵੀ ਇਹਨਾਂ ਦਾ ਕੋਈ ਫਾਇਦਾ ਨਹੀਂ ਹੋਇਆ ਅੱਜ ਦੀ ਸਰਕਾਰ ਦਾ। ਤਾਂ ਹੁਣ ਮੇਨ ਮੁੱਦੇ ਦੀ ਗੱਲ ਕੀ ਹੈ, ਇੱਥੇ ਸਾਡੇ ਰੁਜ਼ਗਾਰ ਤਾਂ ਨਹੀਂ ਵੰਡਿਆ ਜਾਂਦਾ, ਸਾਡੇ ਇੱਥੇ ਕਿਸੇ ਨੂੰ ਸੁਰੱਖਿਅਤ ਤਾਂ ਨਹੀਂ ਰੱਖਿਆ ਜਾਂਦਾ, ਸਾਡੇ ਇੱਥੇ ਨਸ਼ੇ ਜ਼ਰੂਰ ਚਲਾਏ ਜਾਂਦੇ ਆ, ਕਿਉਂਕਿ ਉਹਨਾਂ ਦੇ ਵਿੱਚੋਂ ਵੱਡੇ ਪੱਧਰ ਤੇ ਉਹਨਾਂ ਨੂੰ ਆਮਦਨ ਹੁੰਦੀ ਹੈ, ਉਹਨਾਂ ਦੀ ਵਿਕਰੀ ਹੁੰਦੀ ਹੈ, ਤੇ ਬਹੁਤ ਸਾਰਾ ਯਾਨੀ ਇਹ ਕੰਮ ਆ ਜਿਹੜਾ ਉਹ ਉਹਨਾਂ ਦੇ ਲਈ ਸਾਬਤ ਹੁੰਦਾ ਵੀ ਜਿਵੇਂ ਸਰਕਾਰਾਂ ਨੂੰ ਬਹੁਤ ਸਾਰਾ ਯਾਨੀ ਇੱਕ ਮੁਨਾਫਾ ਹੁੰਦਾ। ਤਾਂ ਮੇਰਾ ਵੀਰ, ਤੁਸੀਂ ਇੰਨੀ ਇਹੋ ਜੀ ਆਪਦੀ ਛਵੀ ਨਾ ਬਣਾਓ ਕਿ ਆਪਾਂ ਇੱਕ ਦੂਜੇ ਦੇ ਵੀ ਕੰਮ ਨਾ ਸਕੀਏ ਯਾਰ। ਮੈਂ ਅਕਸਰ ਦੇਖਿਆ ਕੋਈ ਚੰਗੀ ਵੀਡੀਓ ਪਾਈ ਆ, ਇੱਕ ਦਿਨ ਮੈਂ ਇਸ ਗੱਲ ਦੇ ਰਿਜ਼ਲਟ ਕੱਢੇ, ਤਾਂ ਹੁਣ ਇਹ ਸੁਣਨੇ ਤੁਹਾਨੂੰ ਵੀ ਜ਼ਰੂਰੀ ਹੈ। ਰਿਜ਼ਲਟ ਕਿਹੜੇ ਸੀ? ਰਿਜ਼ਲਟ ਇਹ ਸੀ, ਮੈਂ ਇੱਕ ਬਹੁਤ ਵਧੀਆ ਵੀਡੀਓ ਪਾਤੀ ਗੁਰੂ ਗੋਬਿੰਦ ਸਿੰਘ ਤੇ, ਉਹ ਲੋਕਾਂ ਨੇ ਬਹੁਤ ਜ਼ਿਆਦਾ ਘੱਟ ਦੇਖੀ। ਇੱਕ ਵੀਡੀਓ ਮੈਂ ਐਸੀ ਪਾ ਦਿੱਤੀ ਜਿਹਦਾ ਟਾਈਟਲ ਵੀ ਇੱਕ ਇਹੋ ਜਿਹਾ ਸੀ ਤੇ ਉਸ ਦੇ ਉੱਤੇ ਕੁਝ ਇਹੋ ਜਿਹਾ ਯਾਨੀ ਉਹਦੇ ਵਿੱਚ ਮੈਂ ਦੱਸਿਆ ਹੋਇਆ ਸੀ, ਤਾਂ ਉਹ ਯਾਨੀ ਗਲਤ ਵਾਂਗੂ ਦਰਸਾ ਰਹੀ ਸੀ, ਸੀ ਨਹੀਂ ਸੀ, ਪਰ ਉਹਦੀ ਛਵੀ ਦੇਖਣ 'ਚ ਲੱਗ ਰਹੀ ਸੀ। ਉਹ ਵੀਡੀਓ ਨੂੰ ਲੋਕਾਂ ਨੇ ਡੇਢ ਲੱਖ ਤੱਕ ਪਹੁੰਚਾਤਾ। ਸੋ ਇਸ ਕਰਕੇ ਮੈਂ ਸੋਚਿਆ ਵੀ ਯਾਰ ਸਾਡੇ ਲੋਕ ਕਿਸ ਹੱਦ ਤੱਕ ਬਦਲ ਗਏ ਨੇ, ਕਿਸ ਕਦਰ ਬਦਲ ਗਏ ਨੇ। ਇਸੇ ਕਰਕੇ ਮੇਰੀ ਤੁਹਾਡੇ ਅੱਗੇ ਪ੍ਰਾਰਥਨਾ ਬੇਨਤੀ ਹੈ ਤੁਹਾਡੇ ਚਰਨਾਂ 'ਚ ਵੀ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਆ ਨਾ, ਉਸ ਨੂੰ ਆਪਣੇ ਯਾਨੀ ਬੱਚਿਆਂ ਨੂੰ ਬਚਾਉਣ ਦੀ ਉਹ ਬੰਦਾ ਗੱਲ ਕਰਦਾ ਸੀ, ਅੱਜ ਉਸ ਦੀ ਸਾਰ ਤੱਕ ਨਹੀਂ ਲੈਂਦੇ ਸਾਡੇ ਲੋਕ, ਆਪਣੇ ਬੰਨੇ ਬੋਲ ਕੇ ਰਾਜੀ ਨਹੀਂ, ਸੁਣ ਕੇ ਰਾਜੀ ਨਹੀਂ ਉਹਦੇ ਲਈ। ਸਭ ਤੋਂ ਵੱਡੀ ਗੱਲ ਹੈ ਇਹ।
ਤਾਂ ਠੀਕ ਆ ਪੰਜਾਬੀਓ, ਜਿਹੜੀ ਗੱਲ ਮੈਂ ਤੁਹਾਨੂੰ ਕਹੀ ਹੈ, ਇਹੀ ਗੱਲ ਤੁਸੀਂ ਆਪਦਾ ਫਰਜ਼ ਸਮਝ ਕੇ ਵੀਡੀਓ ਨੂੰ ਮੇਰਾ ਵੀਰ ਅੱਗੇ ਤੱਕ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਕਿ ਇਹ ਆਪਣੇ ਲੋਕਾਂ ਤੱਕ ਗੱਲ ਪਹੁੰਚ ਜੇ, ਇਸ ਗੱਲ ਦਾ ਸਾਰੇ ਲੋਕਾਂ ਨੂੰ ਪਤਾ ਲੱਗ ਜੇ ਕਿ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਨੌਜਵਾਨ ਹੋਰ ਮਰਨੇ ਆ, ਹੋਰ ਚਿੱਟੇ ਦੀ ਭੇਟ ਚੜ੍ਹਨੇ ਆ, ਉਹ ਨਾ ਚੜ੍ਹਨ, ਆਉਣ ਵਾਲੀਆਂ ਪੀੜ੍ਹੀਆਂ ਸੁਰੱਖਿਅਤ ਰਹਿਣ, ਹਰ ਘਰ ਦੇ ਵਿੱਚ ਖੁਸ਼ੀਆਂ ਰਹਿਣ, ਕੋਈ ਮਾਤਮ ਨਾ ਰਹੇ ਕਿਸੇ ਦੇ ਘਰੇ। ਮੈਂ ਇਹੀ ਚਾਹੁੰਦਾ ਤੇ ਇਹੀ ਦੁਆ ਕਰਦਾ। ਤਾਂ ਤੁਸੀਂ ਇਸ ਵੀਡੀਓ ਨੂੰ ਆਪਦਾ ਵੀਡੀਓ ਸਮਝ ਕੇ ਸ਼ੇਅਰ ਕਰਨਾ, ਨਾ ਕਿ ਮੇਰਾ, ਨਾ ਕਿਸੇ ਹੋਰ ਦਾ। ਤਾਂ ਠੀਕ ਹੈ ਪੰਜਾਬੀ, ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਵੀ ਕਰ ਲੈਣ, ਤਾਂ ਕਿ ਅਗਲਾ ਨੋਟੀਫਿਕੇਸ਼ਨ ਆਉਣ ਵਾਲਾ ਤੁਹਾਡੇ ਤੱਕ ਵੀ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।